ਇਸ ਸਾਲ ਭੂਰੀ ਦਾ ਬਣਦਾ ਮੈਨੂੰ ਲੱਗਦਾ ਵੀ ਇੰਡੀਆ ਜਦੋਂ ਪੁੱਜੂ ਵੱਡਾ ਮਾਣ ਸਨਮਾਨ, ਕਿਉਂਕਿ ਵੱਡੀਆਂ ਟੀਮਾਂ ਲਈ ਖੇਡਦਾ।
ਸਾਡੇ ਲਈ ਇਹ ਬਹੁਤ ਵੱਡਾ ਦਿਨ ਹੋਊਗਾ ਜਿੱਦਣ ਭੂਰੀ ਇੰਡੀਆ ਜਾ ਕੇ ਖੇਡੂਗਾ। ਸਾਡੇ ਲਈ ਇਹ ਬਹੁਤ ਵੱਡੀ ਚੀਜ਼ ਆ। ਅਸੀਂ ਪ੍ਰਮਾਤਮਾ ਮੂਹਰੇ ਦੁਆ ਕਰਦੇ ਆ ਵੀ ਭੂਰੀ ਛੇਤੀ ਤੋਂ ਛੇਤੀ ਜਾ ਕੇ ਇੰਡੀਆ ਖੇਡੇ, ਕਿਉਂ ਬਹੁਤ ਪਬਲਿਕ ਜਿਹੜੀ ਫੋਨ ਕਰਕੇ ਪੁੱਛਦੀ ਆ ਵੀ ਭੂਰੀ ਕਦ ਆਊਗਾ। ਭੂਰੀ ਇਸ ਵੇਲੇ ਦੁਨੀਆ ਦਾ ਸਟਾਰ ਆ। ਮੈਂ ਭੂਰੀ ਨੂੰ ਪਿਛਲੇ ਸਾਲ ਮੇਰੀ ਗੱਲ ਹੋਈ ਸੀ ਭੂਰੀ ਨਾਲ, ਭੂਰੀ ਕਹਿੰਦਾ ਭਾਜੀ ਦੋ ਜੱਫੇ ਤਿੰਨ। ਮੈਂ ਕਿਹਾ ਭੂਰੀ, ਤੇਰਾ ਲੈਵਲ ਬਹੁਤ ਵੱਡਾ ਆ। ਅੱਜ ਮੈਂ ਮਾਣ ਨਾਲ ਕਹਿੰਦਾ ਭੂਰੀ ਨੂੰ ਸਾਰੇ ਟੋਰਾਂਟੋ 'ਚ 17 ਜੱਫੇ ਆ ਪੂਰੇ ਸੀਜ਼ਨ 'ਚ, ਹੈਨਾ। ਗਾਂਹ ਪ੍ਰਮਾਤਮਾ ਕਰੂਗਾ, ਇਦੂੰ ਵੀ ਬੈਟਰ ਕਰੂਗਾ ਇਹ। ਨਾਲੇ 2 ਸਾਲ ਹੋ ਗਏ ਇਹਨੂੰ ਇੱਥੇ ਕੈਨੇਡਾ 'ਚ ਰਹਿੰਦੇ ਨੂੰ। ਲੋਕੀ ਕਹਿੰਦੇ ਕੈਨੇਡਾ ਰਹਿ ਕੇ ਖੇਡ ਨਹੀਂ ਸਕਦਾ। 20 ਬੰਦੇ ਫੋਨ ਕਰਦੇ ਸੀ, ਭੂਰੀ ਤੋਂ ਰੇਡ ਨਹੀਂ ਪੈਣੀ। ਮੈਂ ਪ੍ਰਾਊਡ ਕਰਦਾ ਭੂਰੀ ਤੇ, ਹੈਨਾ। ਪਰ ਹਿਸਾਬ ਨਾਲ ਦੇਵਾਂਗੇ, ਹੈਨਾ। ਇਹ ਨਾ ਹੋਵੇ, ਹੈਨਾ, ਆਂਡੇ ਖਾਂਦੇ ਖਾਂਦੇ ਕੁਕੜੀ ਖਾ ਜਾਣ, ਹੈਨਾ। ਦੇਵਾਂਗੇ, ਇਹਨਾਂ ਦੀਆਂ ਆਪਣੀਆਂ ਟੀਮਾਂ ਆ, ਹੈਨਾ। ਇਹ ਕਿਹੜਾ ਆਪਾਂ ਇੱਕ ਸਾਲ ਖੇਡਣਾ। ਤੇ ਮੁੜ ਕੇ ਮੈਂ ਸਾਰੀ ਟੀਮ ਨੂੰ ਆਪਣੀ ਨੂੰ, ਸਾਰੀ ਸਾਡੀ ਨੂੰ, ਫੈਡਰੇਸ਼ਨ ਨੂੰ, ਤੇ ਸਿਆਟਲ ਤੋਂ ਬੱਬੀ ਭਾ ਹੋਣੀ ਅੱਜ, ਟੋਰਾਂਟੋ ਤੋਂ ਸ਼ੋਕਰ ਬਲਵੀਰ ਆਏ ਹੋਣੀ, ਸਾਰੇ ਰਲ ਕੇ ਇਹਨਾਂ ਦੀ ਸਾਡੀ ਹੈਲਪ ਕਰਦੇ ਆ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ।